ਹਾਂਜੀ, ਖੇਤੀਬਾੜੀ ਨਾਲ ਸੰਬੰਧਿਤ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਆਏ ਹਾਂ ਆਪਣੇ ਚਾਚਾ ਜੀ ਰੇਸ਼ਮ ਸਿੰਘ ਜੀ ਕੋਲ ਖੇਤ। ਇਹ ਜਿਹੜਾ ਤੁਸੀਂ ਨਰਮਾ ਦੇਖ ਰਹੇ ਹੋ, ਇਹ ਬਿਨਾਂ ਸਪਰੇਅ ਤੋਂ ਨਰਮਾ, ਦੇਸੀ ਤਰੀਕੇ ਨਾਲ ਹੁਣ ਤੱਕ ਸਾਰੇ ਸਾਰੀਆਂ ਜਿਹੜੀਆਂ ਸਪਰੇਆਂ ਕੀਤੀਆਂ ਦੇਸੀ ਤਰੀਕੇ ਨਾਲ ਕੀਤੀਆਂ ਗਈਆਂ। ਆਪਾਂ ਚਾਚਾ ਜੀ ਨਾਲ ਕਰਦੇ ਹਾਂ ਗੱਲਬਾਤ, ਸਾਰਾ ਕੁਝ ਤੁਹਾਨੂੰ ਚਾਚਾ ਜੀ ਦੱਸਣਗੇ। ਚਾਚਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਜੈ ਜਵਾਨ ਜੈ ਕਿਸਾਨ। ਸਾਥੀਓ, ਮੈਂ ਸਾਡੇ ਪੁੱਤਰ ਸੱਤਾ ਸੱਤੇ ਦਾ ਧੰਨਵਾਦ ਕਰਦਾ ਜਿਹੜਾ ਮੇਰੀ ਇੱਥੇ ਮਿਹਨਤ ਦੇਖਣ ਵਾਸਤੇ ਆਇਆ। ਪਿੰਡ ਤੋਂ ਦਸ ਕਿਲੋਮੀਟਰ ਖੇਤ ਹੈ। ਇਹ ਖੇਤ ਆਪਣਾ ਦਸ ਪੀਟੀਵੀ ਦੇ ਵਿੱਚ ਹੈ, ਇੰਦਰਗੜ੍ਹ ਦੀ ਰੋਹੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਅੱਛਾ, ਮੈਂ ਸੱਤਾ ਤੁਹਾਨੂੰ ਦੱਸਾਂ ਵੀ ਇਹਦੇ ਉੱਤੇ ਜਿਹੜੀ ਆਪਾਂ ਪਹਿਲਾਂ ਸਪਰੇਅ ਕੀਤੀ ਹੈ, ਉਹ ਕੀਤੀ ਹੈ ਆਪਾਂ ਪਾਥੀਆਂ ਭਿਉਂ ਕੇ, ਵਿੱਘੇ ਦੀਆਂ ਚਾਰ ਪਾਥੀਆਂ ਤੇ ਛੱਤੀ ਘੰਟੇ ਭਿਉਂਤੀਆਂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਉਦੋਂ ਬਾਅਦ ਉਹਦਾ ਪਾਣੀ ਪੁਣ ਕੇ ਡਰਮ ਦੇ ਵਿੱਚ ਪਾ ਕੇ ਉਹ ਸਪਰੇਅ ਕੀਤੀ ਹੈ।
ਸਭ ਤੋਂ ਪਹਿਲੀ ਸਪਰੇਅ ਕੀਤੀ।
ਪਹਿਲੀ ਸਪਰੇਅ ਉਹ ਕਰੀ ਹੈ।
ਹਾਂਜੀ
ਦੂਜੀ ਸਪਰੇਅ ਕੀਤੀ ਅਸੀਂ ਰੀਠਿਆਂ ਦੀ, ਇੱਕ ਕਿਲੋ ਰੀਠੇ ਭਿਉਂ ਕੇ ਉਹਦੀ ਸਪਰੇਅ ਕਰਤੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਅਸੀਂ ਫੇਰ ਪਾਥੀਆਂ ਦੀ ਦੁਹਰਾਤੀ, ਪਾਥੀਆਂ ਦੀ ਫੇਰ ਕਰਤੀ।
ਠੀਕ ਹੈ। ਫਿਰ ਛੱਤੀ ਘੰਟੇ ਪਾਥੀਆਂ ਨੂੰ ਭਿਉਂ ਕੇ ਰੱਖ ਲਿਆ।
ਹਾਂ, ਭਿਉਂ ਕੇ ਰੱਖਿਆ।
ਠੀਕ ਹੈ,
ਉਹ ਪ੍ਰਕਿਰਿਆ ਤਾਂ ਉਹੀ ਹੈ ਛੱਤੀ ਘੰਟੇ ਵਾਲੀ, ਭਿਉਣੀਆਂ ਤਾਂ ਛੱਤੀ ਘੰਟੇ ਹੀ ਹੈ।
ਠੀਕ ਹੈ,
ਫਿਰ ਉਸ ਤੋਂ ਬਾਅਦ ਅਸੀਂ ਇੱਕ ਕਰੀ ਡੀਏਪੀ ਯੂਰੀਆ ਦੀ, ਜਿਹੜਾ ਆਪਣਾ ਦਲਾਲ ਘੋਲ ਹੈ ਤੇ ਮੈਗਨੀਸ਼ੀਅਮ ਉੱਤੇ ਪਾ ਕੇ।
ਠੀਕ ਹੈ। ਦਲਾਲ ਘੋਲ ਕਰਕੇ। ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਕਰੀਏ ਨਿੰਮ ਉਬਾਲ ਕੇ, ਤੁੰਮੇ ਉਬਾਲ ਕੇ ਤੇ ਅੱਕ ਉਬਾਲ ਕੇ ਉਹਦੀ ਸਪਰੇਅ ਕੀਤੀ ਹੈ।
ਹੂੰ ਹੂੰ, ਠੀਕ ਹੈ।
ਇੰਨੀਆਂ ਸਪਰੇਆਂ ਕੀਤੀਆਂ, ਨਰਮਾ ਦੇਖ ਲਓ ਤੁਸੀਂ ਹੁਣ ਕੋਈ ਲਾਲ ਨਹੀਂ। ਆ ਪੱਤਾ ਦੇਖ ਵੀ ਮੁਲਾਇਮ ਪੱਤਾ ਹੈ।
ਹੂੰ, ਜਮਾ ਪੱਤਾ ਘਿਓ ਵਾਂਗੂ। ਹੂੰ, ਜਿਵੇਂ ਘਿਓ ਲੱਗਿਆ ਹੁੰਦਾ।
ਜਿਹੜੇ ਆਪਾਂ ਜਿੰਨਾ ਨਰਮਾ ਸਪਰੇਆਂ ਨਾਲ ਖਤਮ ਕਰਦੇ ਹਾਂ, ਓਨਾ ਨਰਮਾ ਸੁੰਡੀ ਨਹੀਂ ਖਤਮ ਕਰਦੀ।
ਹਾਂਜੀ।
ਜਾਂ ਸੁੰਡੀ ਤਾਂ ਮੰਨ ਲਓ ਪਿਛਲੇ ਗੇੜੇ ਵੀ ਆਈ, ਸੁੰਡੀ ਮਰਦੀ ਨਹੀਂ ਜੇ ਆ ਗਈ ਤਾਂ।
ਹੂੰ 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 ਹੂੰ
ਆਪਾਂ ਉਹ ਖਰਚਾ ਨਾ ਕਰੀਏ। ਜੇ ਆਪਾਂ ਹੁਣ ਐਂ ਆਖੀਏ ਵੀ ਮੱਛਰ ਤੇ ਲਾ ਲਓ, ਵੀ ਮੱਛਰ ਹੈ ਚਿੱਟਾ, ਚਿੱਟਾ ਮੱਛਰ, ਇਹ ਕੰਪਨੀ ਵਾਲੇ ਵੀ, ਇਹ ਸਪਰੇਆਂ ਵਾਲੇ ਵੀ ਇਹ ਕਹਿਣਗੇ ਤੁਹਾਨੂੰ ਵੀ ਉੱਡੀ ਜਾਊਗਾ, ਖਾਂਦਾ ਨਹੀਂ।
ਹੂੰ ਹੂੰ,
ਉੱਡਦਾ ਹੀ ਇਹਦੇ ਚ, ਫਿਰ ਇਹਨੂੰ ਵੀ ਨਹੀਂ ਖਾਂਦਾ
ਸਹੀ ਹੈ, ਸਹੀ ਹੈ, ਸਹੀ। ਨਹੀਂ, ਬਾਕੀ ਆਪਾਂ ਚਾਚਾ ਜੀ ਦੇਣੇ ਆਪਾਂ ਨਰਮੇ ਤੇ ਅਸੀਂ ਵੀ ਸਪਰੇਆਂ ਕਰਦੇ ਆਂ।
ਵੀ।
ਆਪ ਦੂਜੇ ਸਪਰੇਆਂ ਵਾਲੇ ਨਰਮੇ ਨਾਲੋਂ ਆ ਨਰਮਾ ਬਹੁਤ ਵਧੀਆ ਖੜਾ।
ਹਾਂ
ਰਿਜ਼ਲਟ 'ਚ ਆਪਣੇ ਆਪ ਦੇ ਵੀ ਨਰਮਾ ਆਪਾਂ ਆਪ ਵੀ ਖੇਤੀ ਕਰਦੇ ਆਂ।
ਹਾਂ,
ਪਹਿਲਾਂ ਚਾਚਾ ਜੀ ਤੁਸੀਂ ਐਵੇਂ ਦੱਸੋ ਵੀ ਇੱਕ ਯਾਰ ਹੌਸਲਾ ਕਰਨਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਯਾਰ ਲੋਕ ਸਾਰੇ ਪਿੰਡ ਸਪਰੇਆਂ ਕਰੀ ਜਾਂਦੇ ਆ, ਹੋਰ ਕਰੀ ਜਾਂਦੇ, ਦੇਸੀ ਤਰੀਕੇ ਨਾਲ ਤਿਆਰ ਕਰਨਾ, ਬੀਆਂ ਤੇ ਵੀ ਖਰਚਾ ਲੱਗਦਾ ਤੇ ਮਿਹਨਤ ਵੀ ਛੇ ਮਹੀਨਿਆਂ ਦੀ ਜੱਟ ਕੋਲੇ ਆਹੀ ਫਸਲ ਹੁੰਦੀ ਹੈ। ਹੌਸਲਾ ਕਿੱਥੋਂ ਆਇਆ ਚਾਚਾ ਜੀ?
ਹੌਸਲਾ ਤਾਂ ਇਹ ਹੈ ਨਾ ਵੀ ਸਤਵੀਰ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆਂ ਉਹਨੂੰ ਮਿਹਨਤ ਤਾਂ ਰੱਖਣਾ ਪੈਂਦਾ।
ਹਾਂਜੀ
ਜਿਵੇਂ ਪਿਛਲੇ ਗੇੜੇ ਸੀਗਾ, ਆਪਾਂ ਕਿੰਨੀਆਂ ਸਪਰੇਆਂ ਕਰਤੀਆਂ, ਨਰਮਾ ਸਪਰੇਅ ਨਾਲ ਹੀ ਮਰਿਆ ਸੀ ਪਿਛਲੇ ਗੇੜੇ ਵੀ, ਜ਼ਿਆਦਾ ਸਪਰੇਅ ਕਰਨ ਨਾਲ।
ਹਾਂਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਉਹ ਕਰਕੇ ਵੀ ਮੈਂ ਕਿਹਾ ਆਪਾਂ ਕਰਨਾ ਕੁਝ ਵੀ ਨਹੀਂ ਇਹ ਤੇ, ਇਹਨੂੰ ਬੀਜ ਕੇ ਛੱਡਤਾ, ਬੈੱਡ ਤੇ ਲੱਗਿਆ ਨਰਮਾ, ਇਹ ਸੁੱਕੇ ਚਲਾਇਆ ਹੋਇਆ।
ਠੀਕ ਹੈ। ਹਾਂਜੀ, ਠੀਕ ਹੈ ਜੀ। ਹਾਂਜੀ,
ਉਸ ਤੋਂ ਬਾਅਦ ਵੀ ਆਪਾਂ ਇਹਦੇ ਤੇ ਕੁਝ ਨਹੀਂ ਕਰਨਾ, ਕੱਲਾ ਪਾਣੀ ਲਾਉਣਾ।
ਠੀਕ ਹੈ ਜੀ।
ਪਾਣੀ ਲਾਇਆ, ਉਹ ਤੋਂ ਬਾਅਦ ਦੇਸੀ ਸਪਰੇਆਂ ਕਰੀਆਂ। ਮੇਰਾ ਚਾਚਾ ਜੀ ਹੈ ਜੋਰਾਵਰ ਸਿੰਘ, ਜਿਹੜਾ ਕੈਨੇਡਾ ਰਹਿੰਦਾ ਹੁਣ ਤਾਂ, ਤੇ ਉਹ ਪਹਿਲਾਂ ਇੱਥੇ ਆਪਣੇ ਐਗਰੀਕਲਚਰ ਮਹਿਕਮੇ 'ਚ ਡਾਕਟਰ ਸੀਗਾ ਬਠਿੰਡਾ ਤੋਂ।
ਠੀਕ ਹੈ ਜੀ। ਠੀਕ ਹੈ। ਮੈਂ ਹਾਂਜੀ ਹਾਂਜੀ ਠੀਕ ਹੈ ਜੀ, ਠੀਕ। ਇਹ ਸਾਰਾ ਕੁਝ ਉਹਨਾਂ ਨੇ ਦੱਸਿਆ ਤੁਹਾਨੂੰ?
ਉਹਨੇ ਹਾਂ ਉਹਨੇ ਦੱਸਿਆ ਮੈਨੂੰ ਵੀ ਯਾਰ ਤੂੰ ਯਾਰ ਜੇ ਕਰਨਾ ਤਾਂ ਆਹ ਕਰ ਲਾ, ਤੂੰ ਹੋਰ ਕੁਝ ਨਾ ਕਰ।
ਠੀਕ ਹੈ। ਤੇ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲਿਆ ਇਹਦੇ।
ਤੇ ਬਹੁਤ ਵਧੀਆ ਰਿਜ਼ਲਟ ਹੈ। ਮੂੰਗੀ ਤੇ ਵੀ ਮੈਂ ਕਰੀ ਹੈ।
ਠੀਕ ਹੈ।
ਮੂੰਗੀ ਤੇ ਜਿੱਦਾਂ ਜਿੰਨਾ ਕੋਹਰੇ ਚਕਾਉਂਦਾ ਉਹਨਾਂ ਕੋਈ ਚੀਜ਼ ਨਹੀਂ ਚਕਾਉਂਦੀ।
ਹਾਂਜੀ।
ਹੁਣ ਲੋਕ ਤਾਕਤ ਵਾਲੀਆਂ ਸਪਰੇਆਂ ਕਰੀ ਜਾਂਦੇ ਆ, ਪੈਸੇ ਕਿੰਨੇ ਲਾਈ ਜਾਂਦੇ ਆ।
ਬਿਲਕੁਲ। ਹਾਂ ਹਾਂ ਹਾਂ।
ਇਹਦੇ ਨੂੰ ਤੁਸੀਂ ਸਪਰੇਅ ਵਾਲਿਆਂ ਨੂੰ ਪੁੱਛ ਕੇ ਦੇਖ ਲਓ ਵੀ ਇਹਦੇ 'ਚ ਕੀ ਕੀ ਸਮਾਨ ਹੈ, ਦੱਸਣਗੇ ਤਾਂ ਉਹ ਵੀ ਕੀ ਕੀ ਸਮਾਨ ਹੈ, ਆਪਾਂ ਨੂੰ ਤਾਂ ਪਤਾ ਹੀ ਨਹੀਂ।
ਠੀਕ। ਹਾਂ ਹਾਂ ਹਾਂਜੀ ਹਾਂਜੀ।
ਆਪਾਂ ਨੂੰ ਤਾਂ ਗੁਣਾਂ ਦਾ ਪਤਾ ਵੀ ਆਹ ਗੁਣ ਕਰਦਾ ਹੈ।
ਬਿਲਕੁਲ ਜੀ।
ਉਸ ਤੋਂ ਬਾਅਦ ਫਿਰ ਮੰਨ ਕੇ ਚੱਲੋ ਵੀ ਜਿਵੇਂ ਆਪਣੇ ਗਵਾਰ ਹੈ, ਗਵਾਰ ਦੇ ਵਿੱਚ ਲੋਕਾਂ ਦੇ ਸਾਰਿਆਂ ਦੇ ਫੰਗਸ ਆ ਗਿਆ।
ਹਾਂਜੀ।
ਮੈਂ ਤੈਨੂੰ ਉਹਦੇ 'ਚ ਵੀ ਦਿਖਾਊਂਗਾ, ਗਵਾਰੇ 'ਚ ਵੀ, ਜਿਹੜੇ 'ਚ ਮੈਂ ਇਹ ਕਰਿਆ ਉਹਦੇ 'ਚ ਫਲ ਦੇਖ ਲਿਓ ਤੇ ਦੂਜੇ 'ਚ ਫਲ ਦੇਖ ਲਿਓ, ਇੱਕੋ ਹੀ ਬੀਜ ਹੈ, ਬੀਜ ਵੀ ਇੱਕੋ ਹੀ ਹੈ।
ਆ ਗਿਆ ਜੀ। ਠੀਕ ਹੈ। ਹਾਂਜੀ।
ਤੇ ਜਿਹੜੇ 'ਚ ਅਸੀਂ ਪਿਛਲੇ ਗੇੜੇ ਆਪਾਂ ਕਰਦੇ ਨਹੀਂ ਇਹ, ਜਿਹੜੇ 'ਚ ਪਿਛਲੇ ਗੇੜੇ ਅਸੀਂ ਨਰਮੇ ਦੇ ਵਿੱਚ ਗਾਂ ਦਾ ਮੂਤ ਪਾਇਆ ਸੀ, ਪਿਸ਼ਾਬ ਪਾਇਆ ਸੀ, ਉਹਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਜੇ ਫੰਗਸ ਹੋਵੇ ਨਾ ਗਵਾਰੇ ਦੇ ਵਿੱਚ ਤਾਂ ਮੈਂ ਦੇਖ ਲੂੰਗਾ, ਪਹਿਲਾਂ ਪਾਇਆ।
ਹਾਂ। ਠੀਕ ਹੈ, ਠੀਕ ਹੈ। ਅੱਛਾ, ਜਿੱਥੇ ਆਪਾਂ ਗਾਂ ਦੇ ਪਿਸ਼ਾਬ ਦੀ ਸਪਰੇ ਆਹ ਕੀਤੀ ਆ, ਉੱਥੇ ਨਹੀਂ ਹੈ ਨਹੀਂ ਸੀਗਾ।
ਹਾਂ, ਤੇ ਜਦੋਂ ਮੈਂ ਪਿੰਡ ਵਾਲਿਆਂ ਦੇ ਕੋਲ ਦੀ ਲੰਘਦਾ ਆ, ਉਹ ਹੱਸਦੇ ਆ ਮੈਨੂੰ ਦੇਖ ਕੇ ਵੀ ਯਾਰ ਆ ਗਿਆ ਪਾਥੀਆਂ ਵਾਲਾ ਬੰਦਾ। ਵੀ ਪਾਥੀਆਂ ਵਾਲਾ ਨਹੀਂ ਯਾਰ, ਤੁਸੀਂ ਆ ਕੇ ਬਾਣ ਦੇ ਵਿੱਚ ਰਿਜ਼ਲਟ ਦੇਖਿਆ ਕਰੋ, ਵੀ ਆਪਾਂ ਉਹਨੂੰ ਐਵੇਂ ਨਾ ਆਖੀਏ ਵੀ ਯਾਰ ਆਹ ਨਹੀਂ ਐਂ ਕਰਿਆ।
ਹਾਂ, ਸਾਡਾ ਚੈੱਕ। ਹਾਂ ਹਾਂ ਹਾਂ। ਚਾਚਾ ਜੀ, ਇਹ ਵੈਰਾਈਟੀ ਕਿਹੜੀ ਹੈ ਨਰਮੇ ਦੀ, ਕਿਹੜੀ ਵੈਰਾਈਟੀ ਹੈ ਇਹ?
ਵੈਰਾਈਟੀ ਇਹ ਅੱਠ ਸੌ ਛਿਆਲੀ ਹੈ ਤੇ ਰਲਾ ਕੇ ਜੇ ਬੀਜਿਆ ਹੋਇਆ ਸਾਰੇ ਵੀ, ਕੋਈ ਇੱਕ ਇੱਕ ਵੀ ਹੈ ਨਹੀਂਗਾ ਸਿੰਗਲ ਜਾ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਆਪਣੇ ਨਾਲ ਆਪਣਾ ਭਰਾ ਵੀ ਖੜਾ। ਪਿਛਲੇ ਸਾਲ ਇਹਨਾਂ ਨੇ ਵੀ ਲਾਸਟ ਜਾਂਦੇ, ਜਿਵੇਂ ਆਪਾਂ ਨੂੰ ਪਤਾ ਵੀ ਪਿਛਲੇ ਸਾਲ ਆਪਣੇ ਨਰਮੇ ਲਗਭਗ ਸਭ ਦੇ ਖਤਮ ਹੋਏ ਆਪਣੇ ਆ ਬਾਰਡਰ ਏਰੀਏ, ਸੰਗਰੀਏ, ਮਟੀਲੀ, ਹਬੋਰ ਏਰੀਏ 'ਚ, ਤੇ ਆ ਭਰਾਵਾਂ ਨੇ ਲਾਸਟ 'ਚ ਪਾਥੀਆਂ ਵਾਲੀ ਸਪਰੇਅ ਕੀਤੀ ਆ। ਤੁਸੀਂ ਦੱਸੋ ਬਾਈ, ਲਾਸਟ ਤੁਹਾਨੂੰ ਕੀ ਰਿਜ਼ਲਟ ਮਿਲਿਆ?
ਲਾਸਟ 'ਚ ਬਾਈ ਪਹਿਲਾਂ ਵੀ ਨਰਮਾ ਖਰਾਬ ਹੋਣ ਲੱਗ ਗਿਆ ਸੀ, ਠੀਕ ਹੈ।
ਆ ਪਿਛਲੇ ਸਾਲ, ਪਿਛਲੇ ਸਾਲ।
ਹਾਂਜੀ, ਪਿਛਲੇ ਸਾਲ ਦੀ ਗੱਲ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਬਾ ਜੀ ਸਪਰੇਅ ਕਰਦੇ ਸੀਗੇ, ਇਹਨਾਂ ਨੇ ਕਿਹਾ ਕਿ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖੋ ਵੀ ਆਪਣੇ ਰਿਜ਼ਲਟ ਬਹੁਤ ਵਧੀਆ ਆਇਆ ਇਸ ਚੀਜ਼ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਲਾਸਟ ਆਪਾਂ ਇੱਕੋ ਸਪਰੇਅ ਕਰੀ ਸੀ ਲਾਸਟ ਗੇੜੇ ਤੇ ਪਾਥੀਆਂ ਦੀ।
ਹਾਂ, ਪਾਥੀਆਂ ਦੀ। ਹਾਂਜੀ
ਹਾਂਜੀ, ਆਪਣੇ ਸਾਢੇ ਪੰਜ ਤੋਂ ਉੱਤੇ ਉੱਤੇ ਨਰਮਾ ਲਾਇਆ, ਸਾਰੇ ਆਪਣੇ ਖਰਾਬ ਹੋ ਗਿਆ ਸੀਗਾ, ਪਰ ਆਪਣੇ ਨਰਮਾ ਫਿਰ ਵੀ ਠੀਕ ਹੋ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ
ਤੇ ਐਤਕੀ ਸਟਾਰਟਿੰਗ ਤੋਂ ਹੀ ਬਾਬਾ ਜੀ ਨੇ ਕਿਹਾ ਸੀ ਕਿ ਸਟਾਰਟਿੰਗ ਤੋਂ ਤੁਸੀਂ ਕਰ ਲਿਓ, ਤੇ ਤੀਜੀ ਸਪਰੇਅ ਕਰਤੀ ਆਪਣੇ, ਹਜੇ ਤੱਕ ਤਾਂ ਵੀ ਨਰਮਾ ਠੀਕ ਖੜਾ ਸਾਰਿਆਂ ਨਾਲੋਂ, ਬਹੁਤ ਵਧੀਆ ਰਿਜ਼ਲਟ ਆ।
ਹਾਂਜੀ। ਬਹੁਤ ਵਧੀਆ ਖੜਾ। ਤੁਸੀਂ ਵੀ ਆਰਗੈਨਿਕ ਤਰੀਕੇ ਨਾਲ ਹੀ ਸੰਭਾਲ ਰਹੇ ਹੋ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਬਾ ਜੀ, ਚਾਚਾ, ਜਿਹੜੀ ਰੀਠਿਆਂ ਦੀ ਆਪਾਂ ਰੀਠਿਆਂ ਦੀ ਸਪਰੇਅ ਕੀਤੀ, ਉਹ ਕਿਵੇਂ ਕੀਤੀ, ਉਹ ਦੱਸਿਓ ਥੋੜੀ ਵਿਧੀ ਦੱਸਿਓ ਰੀਠਿਆਂ ਰੀਠੇ ਭਿਉਂ ਕੇ।
ਉਹ ਭਿਉਂ ਕੇ ਛੱਤੀ ਘੰਟੇ ਉਹਨਾਂ ਨੂੰ ਭਿਉਣਾ, ਭਿਉਂ ਕੇ ਉਹਨੂੰ ਪੁਣ ਕੇ, ਜਿਵੇਂ ਉਹ ਗਿੜਕਾਂ ਜਿਹੀਆਂ ਬਾਹਰ ਕੱਢ ਕੇ ਸਿੱਟਦੇ, ਤੇ ਰੀਠਿਆਂ ਨੂੰ ਉੱਤੇ ਛੱਲ ਜੀ ਉਹ ਲਾਹ ਕੇ ਭਿਉਂਦੇ ਤੇ ਬਸ ਉਹ ਕਰਨੀ।
ਠੀਕ ਹੈ। ਹਾਂਜੀ। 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 ਬਾਕੀ ਸਹੀ ਹੈ ਚਾਚਾ ਜੀ, ਗੱਲ ਐਵੇਂ ਆ ਵੀ ਜਿੰਨੀਆਂ ਆਪਾਂ ਸਪਰੇਆਂ ਕਰ ਰਹੇ ਹਾਂ, ਖਰਚਾ ਕਰ ਰਹੇ ਹਾਂ, ਆਉਣਾ ਤਾਂ ਦੇਸੀ ਤਰੀਕਿਆਂ ਤੇ ਫੇਰ ਪੁੱਠਾ ਪਊਗਾ ਹੀ।
ਹਾਂ, ਵੀ ਜਿਹੜੇ ਆਪਣੇ ਪਿਓ ਦਾਦੇ ਸੀਗੇ, ਪੜਦਾਦੇ ਦਾਦੇ, ਉਹ ਕਦੋਂ ਸਪਰੇਆਂ ਕਰਦੇ ਸੀ?
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਕਰਦੇ ਸੀ, ਨਹੀਂ ਕਰਦੇ ਸੀ।
ਬੂਟੇ ਦੀ ਇੱਕ ਖਮਤਾ ਹੈ, ਇਹ ਰੋਗ ਨੂੰ ਰੋਕ ਸਕਦਾ ਹੈ, ਪਰ ਆਪਾਂ ਇਹਦੀ ਰੋਗ ਜੇ ਰੋਕ ਰੋਕਣ ਵਾਲੀ ਖਮਤਾ ਹੀ ਖਤਮ ਕਰਦੇ ਨੇ ਦਵਾਈਆਂ ਦੇ ਦੇ।
ਹਾਂਜੀ।
ਹੁਣ ਤੁਸੀਂ ਆਪਣੇ ਤੇ ਲਾ ਲਓ, ਜਿਵੇਂ ਮੈਡੀਕਲ ਪਿੰਡਾਂ 'ਚ ਨਹੀਂ ਹੁੰਦੇ ਸੀ ਪਹਿਲਾਂ, ਤੇ ਬਿਮਾਰ ਕਿੰਨੇ ਕੁ ਹੁੰਦੇ ਸੀ ਲੋਕ।
ਬਿਲਕੁਲ। ਨਹੀਂ ਹੁੰਦੇ ਸੀ, ਨਹੀਂ ਹੁੰਦੇ ਸੀ, ਨਹੀਂ ਹੁੰਦੇ।
ਹੁਣ ਚੱਕ ਕੇ ਸਿਰ ਦੁਖਦੇ ਦੀ ਗੋਲੀ ਲੈ ਲਈ, ਕਿਤੇ ਬੁਖਾਰ ਦੀ ਲੈ ਲਈ, ਤਾਂ ਸਭ ਤੋਂ ਜ਼ਿਆਦਾ ਬੁਖਾਰ ਹੈ।
ਬਾਕੀ ਐਵੇਂ ਆ ਨਾ ਜੀ, ਪੈਸਟੀਸਾਈਡ ਆ ਜਿਵੇਂ, ਇਹਨੂੰ ਚੱਲ ਬੂਟੇ ਨੂੰ ਨੁਕਸਾਨ ਪਹੁੰਚਾਉਂਦੀ ਆ, ਧਰਤੀ ਨੂੰ ਨੁਕਸਾਨ ਪਹੁੰਚਾਉਂਦੀ ਆ, ਸਾਰੇ ਕਿਤੇ ਨੁਕਸਾਨ ਤਾਂ ਹੁੰਦਾ ਹੀ ਹੈ।
ਹਾਂ, ਨੁਕਸਾਨ ਹੁੰਦਾ ਹੈ।
ਕੋਈ ਵੀ ਅੰਗਰੇਜ਼ੀ ਦਵਾਈਆਂ ਆਪਣੇ ਬੰਦੇ ਦੇ ਸਰੀਰ ਤੇ ਲਾ ਲਓ, ਨੁਕਸਾਨ ਤਾਂ ਹੁੰਦਾ ਹੀ ਆ।
ਹੂੰ, ਇਹਨੂੰ ਸ਼ੁਰੂ ਤੋਂ ਹੀ ਨਾ ਲਾਓ।
ਹਾਂਜੀ ਹਾਂਜੀ
ਜੇ ਤਾਂ ਸਪਰੇਅ ਤੇ ਸ਼ੁਰੂ ਤੋਂ ਲਾਤਾ ਫਿਰ ਤਾਂ ਗੱਲ ਹੀ ਅੱਡ ਹੈ।
ਹਾਂਜੀ।
ਪਹਿਲਾਂ ਹੀ ਇਹਨੂੰ ਦੇਸੀ ਤਰੀਕੇ ਨਾਲ ਰੱਖੋ ਫਿਰ ਤਾਂ ਸਹੀ ਹੈ, ਤੇ ਨਹੀਂ ਜੇ ਤੁਸੀਂ ਪਹਿਲਾਂ ਇਹਨੂੰ ਸਪਰੇਅ ਤੇ ਲਾਤਾ ਤੇ ਮਿੱਤਰ ਕੀਟ ਤਾਂ ਮਰ ਗਏ, ਤੇ ਫਿਰ ਕੀ ਮੰਗ ਰਹੇ ਜੂਗਾ?
ਠੀਕ ਹੈ। ਹਾਂਜੀ।
ਤੇ ਪਹਿਲੇ ਨਿਕਲ ਪੈਣਾ।
ਠੀਕ ਹੈ ਜੀ। ਕਿੰਨਾ ਕਿੰਨਾ ਪਲਾਂਟ ਹੈ ਚਾਚਾ ਜੀ ਤੁਹਾਡੇ ਕੋਲੇ ਨਰਮੇ?
ਇਹ ਦਸ ਵਿਗੇ ਹੈ, ਦਸ ਵਿਗੇ ਲਾਇਆ।
ਦਸ ਵਿੱਘਿਆਂ ਦਾ ਪਲਾਂਟ ਹੈ। ਬਹੁਤ ਵਧੀਆ ਨਰਮਾ ਖੜਾ। ਚਾਚਾ ਜੀ, ਤੁਸੀਂ ਸਾਡੇ ਵਾਸਤੇ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।